ਕਿ 8:00 4:00 ਨੂੰ 7:30 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਆ ਰਹੀ ਸੀ ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੀਮ ਸਿੰਘ ਏਸੀ ਜੀਵਨ ਸਿੰਘ ਚੌਕੀ ਇਚਾਰਜ ਵਿਜੇਨਗਰ ਖਲਾਸ ਬੇਰ ਵੱਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਸੀਏਸੀਪੀ ਸਾਹਿਬ ਨਾਲ ਮਿਲੀਆਂ ਤੱਤ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਸ਼ ਉਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱਡ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹਾਂਜੀ ਹਾਂਜੀ ਉਹਦੇ ਵਿੱਚ ਨਾ ਏਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੂਮਗਾਰਡ ਦੇ ਵਿੱਚੋਂ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕੋਈ ਇਸ ਸੰਬੰਧ ਵਿੱਚ ਵੀ ਬਚਾਇਆ ਜਾਏ ਸਰ ਕਿੰਨੇ ਕੁ ਮੁੰਡਿਆਂ ਦੀ ਕੋਈ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੋਈ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫਤੀਸ਼ਦਾਨਾਂ ਦੇ ਬਾਰੇ ਜਿਹੜੀ ਆ ਬਚਾਇਆ ਜਾ ਰਹੀ ਜੀ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਚਾਹੀਏ ਹਾਂ ਇਹਦੇ ਇੱਕ ਛੋਟੇ ਭਰਾ ਰਿਤਿਕ ਤੇ ਇੱਕ ਪਹਿਲਾਂ ਕਿ ਬਚੋਰੀਦਮ ਕਰਮਾਂ ਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹ ਤੇ ਵਈਮਾ ਕਰਮਾਂ ਦਰਜ ਨਹੀਂ ਹੈ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ ਤੇ ਇਹਨਾਂ ਦੀ ਪੜ੍ਹਾਈ ਕਿੰਨੀ ਕੀ ਕੀਤੀ ਹੈ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦਾ ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਹੁੰਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜੀ ਕੋਈ ਹੋਰ ਇਹਨਾਂ ਦੀ এনवायरमेंट ਚੋਂ ਹੋਂਗੇ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਨਹੀਂ ਇਹਦੇ ਬਾਰੇ ਜਿਹੜੀ ਆ ਹੋਈ ਇਹਦੇ ਨਹੀਂ ਸਾਨੂੰ ਮੌਕੇ ਤੇ ਜਦੋਂ ਦਰਸਤੀ ਚਾਹੁੰਦੀ ਨੂੰ ਕੱਲੀ ਨੂੰ ਦੇਖਿਆ ਤਾਂ ਉੱਥੇ ਹੀ ਹੋ ਜਾਂਦਾ ਵਾਰਦਾਨ ਸਮੇਂ ਵਾਰ-ਵਾਰਦਾਨ ਨੂੰ ਇੰਜਾਮ ਦਿੱਤਾ ਜੀ ਕਿ 8:00 4:00 ਨੂੰ 7:30 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਆ ਰਹੀ ਸੀ ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੀਮ ਸਿੰਘ ਏਸੀ ਜੀਵਨ ਸਿੰਘ ਨੂੰ ਚੌਕੀ ਇਚਾਰਜ ਵਿਜੇਨਗਰ ਖਲਾਸ ਬੇਰਵਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਏਸੀਪੀ ਸਾਹਿਬ ਨਾਲ ਮਿਲੀਆਂ ਤੱਤ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਸ਼ ਉਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱਡ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹਾਂਜੀ ਹਾਂਜੀ ਉਹਦੇ ਵਿੱਚ ਨਾ ਇਹ ਆਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੂਮਗਾਰਡ ਦੇ ਵਿੱਚੋਂ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਹਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕੋਈ ਇਸ ਸੰਬੰਧ ਵਿੱਚ ਵੀ ਬਾਚਿਆ ਜਾਏ ਸਰ ਕਿੰਨੇ ਕਾਮਰਸ ਦੇ ਮੁੰਡਿਆਂ ਦੀ ਕੋਈ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੀ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫਤੀਸ਼ਦਾਨੇ ਦੇ ਬਾਰੇ ਜਿਹੜੀ ਆ ਬਾਚਿਆ ਜਾ ਰਹੀ ਹੈ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਸੀ ਹਾਂ ਇਹ ਇੱਕ ਛੋਟੇ ਭਰਾ ਰਿਤਿਕ ਤੇ ਕਪਿਲ ਦਾ ਬਚੋਰੀਦਮ ਕਰਮਾ ਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹ ਤੇ ਵਈ ਉਹ ਕਰਮਾ ਦਰਜ ਨਹੀਂ ਆ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਇਹ ਜੀ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ ਤੇ ਉਥੋਂ ਦੇ ਰੋੜੇ ਫਰੈਂਡਸ ਕਲੋਨੀ ਦੇ ਇਹਨਾਂ ਦੀ ਪੜ੍ਹਾਈ ਕਿੰਨੀ ਕੀ ਕੀਤੀ ਹੈ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦਾ ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਹੁੰਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1220 ਜੀ ਕੋਈ ਹੋਰ ਇਹਨਾਂ ਦੀ এনਰੋਲਮੈਂਟ ਚ ਹੋਣਗੇ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਨਹੀਂ ਇਹਦੇ ਬਾਰੇ ਜਿਹੜੀ ਆ ਹੋਈ ਇਹਦੇ ਨਹੀਂ ਸਾਨੂੰ ਮੌਕੇ ਤੇ ਜਦੋਂ ਦਰਸਤੀ ਚ ਆਉਂਦੀ ਨੂੰ ਕੱਲੀ ਨੂੰ ਦੇਖਿਆ ਤਾਂ ਉੱਥੇ ਹੀ ਉਹਦਾ ਵਾਰਦਤ ਸਮੇਂ ਵਾਰ ਵਾਰਦਤ ਨੂੰ ਅੰਦਾਜ਼ਾ ਲੱਗਦਾ